ਕਮੇਟੀ ਇਹ ਕਹਿੰਦੀ ਹੁੰਦੀ ਤਾਂ ਫਿਰ ਹਾਈ ਕੋਰਟ 'ਚ ਕੇਸ ਕਿਉਂ ਜਾਂਦਾ? ਇਹਦੀ ਬਹੁਤ ਬਰੀਕੀ ਦੇ ਵਿੱਚ ਜਾਂਚ ਹੋਈ ਹੈ। ਜਾਂਚ ਹੋਣ ਤੋਂ ਬਾਅਦ ਕੇਸ ਹਾਈ ਕੋਰਟ ਗਿਆ। ਹਾਈ ਕੋਰਟ ਨੇ ਕਿਹਾ ਕਿ ਇਹਨਾਂ ਬੰਦਿਆਂ ਦੇ ਉੱਤੇ ਕੇਸ ਰਜਿਸਟਰ ਕੀਤਾ ਜਾਏ। ਉਹਦੇ ਤੇ ਹੀ ਅਸੀਂ ਤੇ ਇਹ ਗੱਲ ਕਹੀਏ, ਭਾਈ ਹਾਈ ਕੋਰਟ ਦੀ ਤਾਂ ਮੰਨ ਲਓ। ਹੁਣ ਤੁਹਾਡਾ ਸਵਾਲ ਸੀ ਜਿਹੜਾ ਕਿ ਕਿਵੇਂ ਸਾਬਤ ਹੋਵੇ ਕਿ ਅਕਾਲੀ ਦਲ ਤੇ ਭਾਜਪਾ ਦੀ ਇੱਕ ਇਕਜੁੱਟਤਾ ਹੈ, ਤੁਸੀਂ ਇਹੀ ਕਹਿ ਰਹੇ ਹੋ ਨਾ?
ਔਰ ਉਹਨਾਂ ਨੇ ਕਿਹਾ ਵੀ ਭਾ- ਅਕਾਲੀ ਦਲ ਥਰੂ ਸਾਰੇ ਪਰਿਵਾਰ ਹੀ ਸਾਰੀ ਉਹੀ ਕਰ ਰਹੀ।
ਮੈਂ ਮੈਂ ਕਲੀਅਰ ਕਰਾਂ, ਮੈਂ ਇਹਨੂੰ ਪਹਿਲਾਂ ਹੀ ਆਪਦੀ ਗੱਲ 'ਚ ਕਲੀਅਰ ਕਰ ਗਿਆ ਸੀ। ਕੀ ਹੈ, ਇੱਕ ਕਿਤਾਬ ਲਿਖੀ ਜਾਂਦੀ ਹੈ ਸ਼੍ਰੋਮਣੀ ਕਮੇਟੀ ਤੋਂ, ਸ਼੍ਰੋਮਣੀ ਕਮੇਟੀ ਤੋਂ ਇੱਕ ਕਿਤਾਬ ਲਿਖੀ ਜਾਂਦੀ ਹੈ ਜਿਹਦੇ ਵਿੱਚ ਗੁਰੂ ਸਾਹਿਬਾਨ ਦੇ ਪ੍ਰਤੀ ਬਹੁਤ ਅਪਸ਼ਬਦ ਜਿਹੜੇ ਬੋਲੇ ਨਹੀਂ ਜਾ ਸਕਦੇ, ਇਹ ਲਿਖੇ ਨੇ, ਔਰ ਸ਼੍ਰੋਮਣੀ ਕਮੇਟੀ ਉਹਨੂੰ ਪਾਸ ਕਰ ਰਹੀ ਹੈ। ਜਦੋਂ ਜੇਕਰ ਅਕਾਲੀ ਦਲ ਦਾ ਉਹਦੇ ਨਾਲ ਸੰਬੰਧ ਨਹੀਂ, ਯਾਨੀ ਆਈਡੀਓਲੋਜੀ ਉਹ ਆ, ਉਹਦੇ ਵਿੱਚ ਜਿਹੜਾ ਕੁਝ ਉਸ ਕਿਤਾਬ 'ਚ ਲਿਖਿਆ ਗਿਆ ਹੈ ਉਹ ਉਹਨਾਂ ਦੀ ਆਈਡੀਓਲੋਜੀ ਹੈ, ਜਿਹੜੇ ਜਿਹੜੇ ਮਤਲਬ ਸਾਡੀ ਕਮਿਊਨਿਟੀ ਨੂੰ, ਮੈਂ ਕਹੂੰਗਾ ਮਿਨੋਰਟੀਜ਼ ਨੂੰ ਟਾਰਗੇਟ ਕਰਨ ਵਾਲੇ ਲੋਕ ਨੇ ਜਿਹੜੇ, ਉਹਨਾਂ ਦੀ ਆਈਡੀਓਲੋਜੀ ਉਹਦੇ 'ਚ ਜੋ ਕੁਝ ਕਿਹਾ ਗਿਆ। ਹੁਣ ਉਹਦੇ ਤੋਂ ਬਾਅਦ ਅਸੀਂ ਕੀ ਮੰਗ ਕਰ ਰਹੇ ਹਾਂ? ਅਸੀਂ ਇਹ ਕਹਿ ਰਹੇ ਹਾਂ ਕਿ ਜਿਨ੍ਹਾਂ ਨੇ ਆਹ ਕਿਤਾਬਾਂ ਦੇ ਵਿੱਚ ਆਹ ਕੀਤਾ ਜਾਂ ਤਿੰਨ ਸੌ ਅਠਾਈ ਸਰੂਪਾਂ ਦੇ ਜਿਹੜੇ ਗੁਨਾਹਗਾਰ ਨੇ ਉਹਨਾਂ ਤੇ ਕਾਰਵਾਈ ਹੋਵੇ। ਅਕਾਲੀ ਦਲ ਨੂੰ ਤੜਫਣ ਦੀ ਕੀ ਲੋੜ ਹੈ? ਉਹ ਕਾਹਦੇ ਲਈ ਮਤਲਬ ਸਾਡੇ ਖਿਲਾਫ ਐਡੀਆਂ ਐਡੀਆਂ ਸਾਜ਼ਿਸ਼ਾਂ ਰਚਣੀਆਂ ਸ਼ੁਰੂ ਕਰਤੀਆਂ? ਤਾਂ ਅਸੀਂ ਲੜਾਈ ਕਿਹਨੂੰ ਦੇ ਰਹੇ ਹਾਂ? ਅਸੀਂ ਅਸੀਂ ਤਕਲੀਫ ਕਿਹਨੂੰ ਦੇ ਰਹੇ ਹਾਂ? ਅਸੀਂ ਤਕਲੀਫ ਦੇ ਰਹੇ ਹਾਂ ਕੇਂਦਰ ਸਰਕਾਰ ਨੂੰ। ਅਸੀਂ ਉਦੋਂ ਮੰਗ ਰਹੇ ਹਾਂ ਕਿ ਐਮਐਸਪੀ ਗਰੰਟੀ ਕਾਨੂੰਨ ਦਿਓ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੋ, ਕਿਸਾਨਾਂ ਦੀ ਕਰਜ਼ ਮੁਕਤੀ ਕਰੋ। ਜਿਹੜੀਆਂ ਤੁਸੀਂ ਬਾਹਰ ਫ੍ਰੀ ਟ੍ਰੇਡ ਐਗਰੀਮੈਂਟ ਕਰਨ ਕੇ ਕਰਕੇ ਇੱਥੇ ਦੇਸ਼ ਦੇ ਅੰਦਰ ਜੀਐਮ ਕ੍ਰੌਪਸ ਲਿਆ ਕੇ ਸਾਡੀ ਪੂਰੀ ਮਨੁੱਖਤਾ ਦਾ ਢਾਂਚਾ, ਇਹਨਾਂ ਦੇ ਪੂਰੇ ਸਟਰਕਚਰ ਨੂੰ ਬਰਬਾਦ ਕਰਨ ਤੁਰੇ ਹੋ, ਇਹਨਾਂ ਨੂੰ ਬੰਦ ਕਰੋ, ਇਹਨਾਂ ਨੂੰ ਖਤਮ ਕਰੋ। ਔਰ ਉਹਨਾਂ ਦੀ ਕੋਸ਼ਿਸ਼ ਹੈ ਕਿ ਇਸ ਜਥੇਬੰਦੀ ਨੂੰ ਕਿਸ ਤਰੀਕੇ ਦੇ ਨਾਲ ਟਾਰਗੇਟ ਕਰਨਾ। ਹਮੇਸ਼ਾ ਆਪਣੇ ਆਪਣੇ ਜਿਹੜੇ ਜਿਹੜੇ ਸਵਾਲ ਕਰਨ ਵਾਲਿਆਂ ਨੂੰ ਟਾਰਗੇਟ ਕਰਨ ਦਾ ਪੋਲੀਟੀਕਲ ਲੋਕਾਂ ਦਾ ਜਿਹੜਾ ਏਜੰਡਾ, ਉਹਦੇ ਤੇ ਉਹ ਚੱਲ ਰਹੇ ਨੇ ਔਰ ਇਹਨਾਂ ਦੇ ਆਹ ਤਾਲਮੇਲ ਜਿਹੜੇ ਲਿੰਕ ਹੈ ਜੁੜਦੇ ਨੇ।